ਸਾਰਿਆਂ ਨੂੰ ਪਿਆਰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਪਰਮਾਤਮਾ ਐਵੇਂ ਹੀ ਰੱਖੇ, ਸਭ ਨੂੰ ਖੁਸ਼ੀਆਂ ਦੇਵੇ, ਸਰਬੱਤ ਦਾ ਭਲਾ ਕਰੇ। ਸੋ ਅੱਜ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਪਤੀ ਨੌਕਰ ਹੁੰਦਾ, ਉਹਨੇ ਆਉਣਾ ਹੁੰਦਾ, ਤਰੀਕ ਦੱਸ ਦਿੰਦਾ ਵੀ ਮੈਂ ਇੰਨੀ ਡੇਟ ਨੂੰ ਆਊਂਗਾ, ਪਰ ਉਹ ਆਉਂਦਾ ਹੈ ਨਹੀਂ। ਪਤਨੀ ਸਜਦੀ ਹੈ, ਸੰਵਰਦੀ ਹੈ ਵੀ ਮੈਂ ਸੋਹਣੀ ਲੱਗਾਂ, ਤੇ ਫਿਰ ਉਹ ਕੁੰਡਾ ਵੀ ਨਹੀਂ ਲਾਉਂਦੀ ਰਾਤ ਨੂੰ ਵੀ ਆਊਗਾ। ਦੁੱਧ ਰੱਖਦੀ ਹੈ ਚੁੱਲ੍ਹੇ ਮੂਹਰੇ ਛੰਨੇ 'ਚ ਪਾ ਕੇ, ਵਿੱਚ ਘਿਓ ਪਾ ਕੇ, ਪਰ ਉਹ ਆਉਂਦਾ ਨਹੀਂ। ਫਿਰ ਉਹ ਕੀ ਕਹਿੰਦੀ ਹੈ, ਇਹ ਤੁਸੀਂ ਗੀਤ ਰਾਹੀਂ ਸੁਣੋ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਰਾਤੀਂ ਕਿਉਂ ਨਾ ਆਇਆ ਚੰਨ ਵੇ, ਤੇਰੀ ਉਡੀਕ ਤੇ ਕੁੰਡਾ ਨਾ ਮੈਂ ਲਾਇਆ। ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ, ਘਿਓ ਵਿੱਚ ਪਾਇਆ। ਰਾਤੀਂ ਕਿਉਂ ਨਾ ਆਇਆ ਚੰਨ ਵੇ, ਤੇਰੀ ਉਡੀਕ ਤੇ ਕੁੰਡਾ ਨਾ ਮੈਂ ਲਾਇਆ। ਰਾਤੀਂ ਕਿਉਂ ਨਾ ਆਇਆ ਚੰਨ ਵੇ। ਕੱਲ੍ਹ ਦੀ ਉਡੀਕ ਸੀ ਤੇਰੀ ਵੇ, ਮੈਂ ਵੇਖਿਆ ਚੁਬਾਰੇ ਉੱਤੇ ਚੜ੍ਹ ਕੇ, ਤੂੰ ਨਜ਼ਰੀਂ ਨਾ ਆਇਆ ਸੋਹਣਿਆ। ਖੜ੍ਹੀ ਰੋਵਾਂ ਵੇ ਕਲੇਜਾ ਮੇਰਾ ਫੜ ਕੇ। ਕੱਲ੍ਹ ਦੀ ਉਡੀਕ ਸੀ ਤੇਰੀ ਵੇ, ਮੈਂ ਦੇਖਿਆ ਚੁਬਾਰੇ ਉੱਤੇ ਚੜ੍ਹ ਕੇ। ਬਿੰਦੇ ਝੱਟੇ ਬੇਬੇ ਪੁੱਛਦੀ, ਸ਼ਾਮਾਂ ਹੋਗੀਆਂ ਪ੍ਰਾਹੁਣਾ ਨਹੀਂਓ ਆਇਆ। ਰਾਤੀਂ ਕਿਉਂ ਨਾ ਆਇਆ ਚੰਨ ਵੇ, ਤੇਰੀ ਉਡੀਕ ਤੇ ਕੁੰਡਾ ਨਾ ਮੈਂ ਲਾਇਆ। ਰਾਤੀਂ ਕਿਉਂ ਨਾ ਆਇਆ ਚੰਨ ਵੇ।
ਚਾਵਾਂ ਨਾਲ ਸਿਰ ਧੋ ਲਿਆ, ਗਲ ਕੱਪੜੇ ਰੇਸ਼ਮੀ ਮੈਂ ਪਾਏ। ਬੁੱਲ੍ਹਾਂ ਉੱਤੇ ਲਾਈ ਸੁਰਖੀ, ਚੀਰ ਕੱਢ ਕੇ ਕਲਿੱਪ ਵੀ ਸਜਾਏ। ਚਾਵਾਂ ਨਾਲ ਸਿਰ ਧੋ ਲਿਆ, ਗਲ ਕੱਪੜੇ ਰੇਸ਼ਮੀ ਮੈਂ ਪਾਏ। ਤੂੰ ਨਜ਼ਰੀਂ ਨਾ ਆਇਆ ਚੰਨ ਵੇ, ਤਾਰੀ ਬੰਨ੍ਹ ਕੇ ਮੈਂ ਸੁਰਮਾ ਵੀ ਪਾਇਆ। ਰਾਤੀਂ ਕਿਉਂ ਨਾ ਆਇਆ ਚੰਨ ਵੇ, ਤੇਰੀ ਉਡੀਕ ਤੇ ਕੁੰਡਾ ਨਾ ਮੈਂ ਲਾਇਆ। ਰਾਤੀਂ ਕਿਉਂ ਨਾ ਆਇਆ ਚੰਨ ਵੇ। ਸਾਰੀ ਰਾਤ ਰਹੀ ਜਾਗਦੀ ਵੇ, ਲਾਲੀ ਮੇਰੀਆਂ ਅੱਖਾਂ ਦੇ ਵਿੱਚ ਰੜਕੇ। ਸਰਗੀ ਨੂੰ ਲਾਈਆਂ ਅੱਖੀਆਂ, ਉੱਤੋਂ ਆ ਗਿਆ ਦੁਪਹਿਰਾ ਵੀ ਚੜ੍ਹ ਕੇ। ਸਾਰੀ ਰਾਤ ਰਹੀ ਜਾਗਦੀ, ਲਾਲੀ ਮੇਰੀਆਂ ਅੱਖਾਂ ਵਿੱਚ ਰੜਕੇ। ਕਿਹੜੀ ਗੱਲੋਂ ਤੂੰ ਰੁੱਸਿਆ, ਤੈਨੂੰ ਰੱਬ ਦਾ ਵਾਸਤਾ ਵੇ ਪਾਇਆ। ਰਾਤੀਂ ਕਿਉਂ ਨਾ ਆਇਆ ਚੰਨ ਵੇ, ਤੇਰੀ ਉਡੀਕ ਤੇ ਕੁੰਡਾ ਨਾ ਮੈਂ ਲਾਇਆ। ਰਾਤੀਂ ਕਿਉਂ ਨਾ ਆਇਆ ਚੰਨ ਵੇ। ਮੈਂ ਸ਼ਾਮਾਂ ਵੇਲੇ ਧਾਰ ਕੱਢਦੀ, ਬੂਰੀ ਮੱਝ ਨਾ ਮਿਲਣ ਵਿੱਚ ਆਵੇ।
ਛੇਤੀ ਛੇਤੀ ਦੁੱਧ ਕਾੜ੍ਹਿਆ ਭਾਬੋ, ਮੰਜੇ ਤੇ ਬੈਠੀ ਵੱਟ ਖਾਵੇ। ਮੈਂ ਸ਼ਾਮਾਂ ਵੇਲੇ ਧਾਰ ਕੱਢਦੀ, ਬੂਰੀ ਮੱਝ ਨਾ ਮਿਲਣ ਵਿੱਚ ਆਵੇ। ਬੇਬੇ ਕੋਲੋਂ ਪੁੱਛ ਲੈ ਭਾਵੇਂ, ਹਲੇ ਤੱਕ ਨਾ ਮੈਂ ਜਾਗ ਵੀ ਲਾਇਆ। ਰਾਤੀਂ ਕਿਉਂ ਨਾ ਆਇਆ ਚੰਨ ਵੇ, ਤੇਰੀ ਉਡੀਕ ਤੇ ਕੁੰਡਾ ਨਾ ਮੈਂ ਲਾਇਆ। ਮੈਂ ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਰਾਤੀਂ ਕਿਉਂ ਨਾ ਆਇਆ ਚੰਨ ਵੇ।